ਅਕਸਰ ਕਿਹਾ ਜਾਂਦਾ ਹੈ ਕਿ ਨਸ਼ਾ ਕਰਕੇ ਵਾਹਨ ਚਲਾਉਣਾ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੰਦਾ ਹੈ। ਕਈ ਵਾਰ ਇਹਨਾਂ ਘਟਨਾਵਾਂ ਵਿੱਚ ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਤਾਜ਼ਾ ਮਾਮਲਾ ਵੇਖਣ ਨੂੰ ਮਿਲਿਆ ਫਗਵਾੜਾ ਵਿਖੇ, ਜਿੱਥੇ ਨਸ਼ਾ ਕਰਕੇ ਟਰੱਕ ਚਲਾ ਰਹੇ ਟਰੱਕ ਡਰਾਈਵਰ ਦੀ ਚਪੇਟ ਵਿੱਚ ਇੱਕ ਰਾਜ ਮਿਸਤਰੀ ਆ ਗਿਆ। ਗਨੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਰਾਜ ਮਿਸਤਰੀ ਦਾ ਕੰਮ ਕਰਦੇ ਰਵੀ ਕੁਮਾਰ ਦਾ ਪੈਰ ਬੁਰੀ ਤਰ੍ਹਾਂ ਫੱਟੜ ਹੋ ਗਿਆ। ਸਿਵਲ ਹਸਪਤਾਲ ਵਿੱਚ ਜ਼ੇਰੇ ਇਲਾਜ ਰਵੀ ਕੁਮਾਰ ਨੇ ਦੱਸਿਆ ਕਿ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਤੇ ਰੋਜ਼ਾਨਾ ਵਾਂਗ ਆਪਣੇ ਕੰਮ ਤੋਂ ਵਾਪਸ ਪਰਤ ਰਿਹਾ ਸੀ ਤਾਂ ਇਹ ਹਾਦਸਾ ਵਾਪਰ ਗਿਆ। ਜ਼ਖਮੀ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀ ਟਰੱਕ ਡਰਾਈਵਰ ਨੂੰ ਫੜ ਇਨਸਾਫ ਦੀ ਮੰਗ ਕੀਤੀ ਹੈ।
ਭਾਜੀ, ਮੇਰਾ ਨਾਂ ਰਵੀ ਆ।
ਹੈਂ?
ਰਵੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਭਾਜੀ, ਮੈਂ ਚਾਚੋਕੀ ਰਹਿੰਦਾ ਕਿਰਾਏ 'ਤੇ।
ਹੈਂਜੀ?
ਕਿਰਾਏ 'ਤੇ ਰਹਿੰਦਾ ਭਾਜੀ।
ਹਾਂਜੀ, ਅੱਜ ਸਿਵਲ ਹੋਸਪਿਟਲ ਆਏ, ਐਕਸੀਡੈਂਟ ਕਿੱਦਾਂ ਹੋਇਆ ਤੁਹਾਡਾ?
ਭਾਜੀ, ਮੈਂ ਕੰਮ ਤੋਂ ਆਉਂਦਾ ਸੀ, ਕੰਮ ਤੋਂ ਆਉਂਦਾ ਮੈਂ ਰੋਜ਼ ਹੀ ਉਸੇ ਉਸੇ ਰਾਹੇ ਮੈਂ ਜਾਂਦਾ ਭਾਜੀ। ਪੰਪ ਤੋਂ ਗੱਡੀ ਨਿਕਲੀ ਚਾਚੋਕੀ ਤੋਂ ਭਾਜੀ, ਮੇਰੇ ਟਰੱਕ ਉੱਤੇ ਲੰਘਾ ਗਿਆ ਬੰਦਾ। ਫਿਰ ਬੰਦੇ ਨਾਲ ਦੇ ਸੀਗੇ ਭਾਜੀ, ਉਹਨੇ ਮੈਨੂੰ ਦੇਖਿਆ ਕਿੱਦਾਂ ਆ।
ਅਤੇ ਬੰਦਾ ਨੱਠ ਗਿਆ? ਹੂੰ। ਬੰਦਾ ਨੱਠ ਗਿਆ ਜੀ?
ਬੰਦਾ ਭਾਜੀ ਪਤਾ ਨਹੀਂ ਕਿੱਦਾਂ।
ਅਤੇ ਤੁਸੀਂ ਪੈਦਲ ਹੀ ਸੀਗੇ?
ਮੈਂ ਪੈਦਲ ਸੀਗਾ ਭਾਜੀ ਯਾਰ।
ਕਿਤੇ ਕੰਮ ਕਿੱਥੇ ਕਰ ਰਹੇ?
ਕੰਮ ਭਾਜੀ ਮੈਂ ਪੀਪਾ ਨੂੰ ਸੀਗਾ ਭਾਜੀ, ਮੈਂ ਕੰਮ ਤੋਂ ਆਇਆ ਆਉਂਦਾ ਪਿਆ ਸੀ।
ਨਹੀਂ, ਕੰਮ ਕਿਹੜੀ ਫੈਕਟਰੀ 'ਚ ਕਰਦੇ ਕਿਤੇ?
ਇਹ ਫੈਕਟਰੀ ਨਹੀਂ ਭਾਜੀ ਕਰਦਾ ਸੀ ਮੈਂ, ਕਿਸੇ ਦੇ ਕਦੇ ਰਾਜ ਮਿਸਤਰੀ ਦਾ ਕੰਮ ਕਰਦਾ ਭਾਜੀ।
ਹਾਂ। ਅੱਛਾ ਅੱਛਾ ਜੀ। ਅਤੇ ਰਿਹਾਇਸ਼ ਕਿੱਥੇ ਆਪਣੀ ਰਹਿਣ?
ਨਹੀਂ ਭਾਜੀ, ਚਾਚੋਕੀ ਮੈਂ ਰਹਿੰਦਾ ਕਿਰਾਏ 'ਤੇ ਭਾਜੀ।
ਮੌਕੇ ਤੇ ਮੌਜੂਦ ਧਨੰਜੇ ਤਿਵਾੜੀ ਨੇ ਇਸ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਟਰੱਕ ਡਰਾਈਵਰ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
धनंजय तिवारी।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹੋਸਪਿਟਲ 'ਚ ਲੈ ਕੇ ਆਏ ਆ?
ये डिप्टी से आ रहा था बंदा, अपने साइड में आ रहा था। ये ड्राइवर ट्रक वाला दारू पी करके ओवरलोड होकर के गाड़ी चला रहा था, इसके पैर पे चढ़ा दिया। बंदा डिग पड़ा, उसका पूरा पैर का मांस चपेट कर दिया।
ਇਹ ਕਿੱਥੇ ਕੰਮ ਕਰਦਾ ਜੀ?
ये अपना राजमिस्त्री का काम करता है जी, हमारे मकान।
ਕੀ ਨਾਂ ਕੀ ਹੈ ਇਹਦਾ ਬੰਦੇ ਦਾ?
इसका नाम साहब पता नहीं, पंजाबी बंदे हैं।
ਹੂੰ ਹਾਂਜੀ।
हाँ, हमारे बिट्टू बाजी के बेरे में रहता है वो बंदा।
ਠੀਕ ਹੈ।
इसका कोई आगे पीछे गार्जियन नहीं हैगा, माँ पे कोई नहीं है जी।
ਹੂੰ, ਇਕੱਲਾ ਹੀ ਰਹਿੰਦਾ ਹੈ?
जी सर, हाँ जी, अकेले रहंदा जी।
ਰਹਿੰਦਾ ਕਿੱਥੇ ਹੈ?
चार चौकी फगवाड़े, बिट्टू पाजी के बेरे।
ਆਪਣਾ ਸ਼ੁਭ ਨਾਮ ਕੀ ਹੈ ਜੀ?
धनंजय तिवारी जी।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਵੀ ਜ਼ਖਮੀ ਦੇ ਬਿਆਨ ਦਰਜ ਕਰਕੇ ਦੋਸ਼ੀ ਟਰੱਕ ਡਰਾਈਵਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ।